ਪੰਜਾਬ ਦੇ ਬਾਰਡਰ ਤੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜੇਕਰ ਰਾਜਨੀਤੀ ਦੀ ਗੱਲ ਕਰੀਏ ਤਾਂ ਯੂਥ ਕਾਂਗਰਸ ਕਿਸਾਨਾਂ ਦੇ ਬਚਾਅ 'ਚ ਆਈ ਹੈ। ਪਟਿਆਲਾ 'ਚ ਕਾਂਗਰਸ ਪਾਰਟੀ ਵੱਲੋਂ ਟਰੈਕਟਰ ਰੈਲੀ ਕੀਤੀ ਗਈ, ਜਿਸ ਵਿੱਚ ਕਾਂਗਰਸੀ ਵਰਕਰ ਇਸ ਤੇ ਚੜ੍ਹ ਗਏ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਯੂਥ ਕਾਂਗਰਸ ਦੇ ਪ੍ਰਧਾਨ ਸੰਜੀਵ ਕੁਮਾਰ ਨੇ ਕਿਹਾ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਬਾਰਡਰ ਤੇ ਖੜੇ ਹਨ, ਪਰ ਹਰਿਆਣਾ ਸਰਕਾਰ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਹੈ, ਜਿਸ ਨੂੰ ਦੇਖਦੇ ਹੋਏ ਪਟਿਆਲਾ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ।
ਇਹ ਜਿਹੜੀ ਵਿਸ਼ਾਲ ਟਰੈਕਟਰ ਮਾਰਚ ਹੈਗੀ ਹੈ, ਇਹ ਸਾਡੇ ਵੀਰ ਸੰਜੀਵ ਸ਼ਰਮਾ ਕਾਲੂ ਜੀ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਤੋਂ ਯੂਥ ਕਾਂਗਰਸ ਦੇ, ਇਹਨਾਂ ਨੇ ਬਹੁਤ ਇੱਕ ਵਿਸ਼ਾਲ ਮਾਰਚ ਜਿਹੜੀ ਟਰੈਕਟਰਾਂ ਦੇ ਕਿਸਾਨਾਂ ਦੇ ਹੱਕ ਦੇ ਵਿੱਚ, ਜੋ ਅੱਜ ਮਾਹੌਲ ਹੈ, ਜੋ ਅੱਜ ਸਾਡੇ ਬਾਰਡਰਾਂ ਦੇ ਉੱਤੇ ਦਿੱਲੀ ਦੀ ਸਰਕਾਰ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਬਣਾਇਆ ਤੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਦਿੱਲੀ ਜਾ ਕੇ ਆਪਣੀ ਗੱਲ ਰੱਖਣ ਦੇ ਵਿੱਚ ਜਿਹੜਾ ਹਰਿਆਣਾ ਦੀ ਖੱਟਰ ਸਰਕਾਰ ਨੇ ਤੇ ਬੀਜੇਪੀ ਦੀ ਸਰਕਾਰ ਨੇ ਜੋ ਮਾਹੌਲ ਬਣਾਇਆ, ਉਹ ਕਿਸਾਨਾਂ ਦੇ ਸਮਰਥਨ ਦੇ ਵਿੱਚ ਅੱਜ ਇਹ ਜਿਹੜਾ ਮਾਰਚ ਹੈਗਾ, ਇਹ ਇੱਥੇ ਪਟਿਆਲੇ 'ਚ ਯੂਥ ਕਾਂਗਰਸ ਵੱਲੋਂ ਸਾਡੇ ਸੰਜੀਵ ਜੀ ਨੇ ਕੱਢਿਆ। ਤੇ ਮੈਂ ਸਮਝਦਾ ਇਹ ਇੱਕ ਬੜਾ ਉਪਰਾਲਾ, ਕਿਉਂਕਿ ਜਿੱਥੇ ਜਿਹੜੀ ਤਸ਼ੱਦਦ ਹੈ ਉਹ ਬੀਜੇਪੀ ਦੀ ਸਰਕਾਰ ਕਰ ਰਹੀ ਹੈ, ਉੱਥੇ ਹੀ ਸਾਡੀ ਪੰਜਾਬ ਦੀ ਜਿਹੜੀ ਸਰਕਾਰ ਹੈ, ਸਾਡਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਇੱਕ ਸਿਰਫ ਬੈਠ ਕੇ ਤੇ ਇਸ ਚੀਜ਼ ਨੂੰ ਦੇਖ ਰਿਹਾ ਤੇ ਨਾ ਕਿਸੇ ਚੀਜ਼ ਦੇ ਵਿੱਚ ਹਾਂ ਦਾ ਹੁੰਗਾਰਾ ਹੈ ਤੇ ਨਾ ਕੋਈ ਕਾਰਵਾਈ ਹੈ। ਸਾਡਾ ਨੌਜਵਾਨ ਵੀਰ ਸ਼ੁਭਕਰਨ ਜੀ ਦਾ ਪਿਛਲੇ ਦਿਨਾਂ ਬਾਰਡਰ ਦੇ ਉੱਤੇ ਮੈਂ ਸਮਝਦਾ ਵੀ ਬੀਜੇਪੀ ਦੀ ਕੱਟੜ ਸਰਕਾਰ ਵੱਲੋਂ ਕਤਲ ਕੀਤਾ ਗਿਆ ਤੇ ਜਿੱਥੇ ਕਤਲ ਹੁੰਦਾ ਉੱਥੇ ਕਾਰਵਾਈ ਬਣਦੀ ਹੈ, ਪਰਚਾ ਬਣਦਾ, ਤੇ ਇੱਕ ਜ਼ੀਰੋ FIR ਜਿਹੜੀ ਆ ਉਹ ਦਰਜ ਕੀਤੀ ਗਈ। ਤੇ ਜਿਹਦੇ ਵਿੱਚ ਮੈਂ ਸਮਝਦਾ ਵੀ ਹੋਮ ਮਿਨਿਸਟਰ ਤੇ DGP ਤੇ ਜਿਹੜੇ ਉੱਥੋਂ ਦੇ ਮੌਕੇ ਦੇ SP ਤੇ SSP ਆ, ਉਹਨਾਂ ਦਾ ਨਾਂ ਵਿੱਚ ਹੋਣਾ ਚਾਹੀਦਾ FIR ਦੇ ਵਿੱਚ। ਕਿਉਂ ਭਗਵੰਤ ਮਾਨ ਦੀ ਸਰਕਾਰ ਅੱਜ ਸਿਰਫ ਇਹ ਕਹਿ ਰਹੀ ਹੈ ਵੀ ਅਸੀਂ ਆਪਣੇ MLA ਹੈ, ਸਾਡੇ ਮੰਤਰੀ ਹੈ, ਉਹਨਾਂ ਨੂੰ ਅਸੀਂ ਹਸਪਤਾਲ 'ਚ ਡਿਪਿਊਟ ਕੀਤਾ? ਕੀ ਭਗਵੰਤ ਮਾਨ ਸਰਕਾਰ ਇਹ ਚਾਹੁੰਦੀ ਹੈ ਵੀ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦਾ ਜਿਹੜਾ ਕਿਸਾਨ ਆ ਉਹਦਾ ਨੁਕਸਾਨ ਕੀਤਾ ਜਾਵੇ?
ਬਸ ਸਰਕਾਰ ਵੱਲੋਂ ਇਨਸਾਫ ਤਾਂ ਮਿਲ ਗਿਆ ਜੀ, 1 ਕਰੋੜ ਰੁਪਇਆ ਦੇਤਾ, ਸਰਕਾਰੀ ਨੌਕਰੀ ਦੇਤੀ।
ਕੀ ਆਪਾਂ ਸਮਝਦੇ ਹਾਂ ਵੀ ਇੱਕ ਨੌਜਵਾਨ ਦੀ ਜਾਨ ਦੀ ਕੀਮਤ ਸਰਕਾਰ ਲਾਉਣਾ ਚਾਹੁੰਦੀ ਹੈ? ਇੱਕ ਜਾਨ ਦੀ ਕੀਮਤ ਕਰੋੜ ਰੁਪਈਆ ਤੇ ਨੌਕਰੀ ਹੈ, ਤੇ ਇਨਸਾਫ ਕੌਣ ਦੇਊਗਾ? ਜਿਹੜਾ ਇਨਸਾਫ ਹੈ, ਜਦੋਂ ਤੱਕਰ ਉਹਨਾਂ ਦੇ ਨਾਮਜ਼ਦ ਹੋ ਕੇ ਪਰਚਾ ਦਰਜ ਨਹੀਂ ਹੁੰਦਾ ਹੋਮ ਮਿਨਿਸਟਰ ਦਾ, DGP ਦਾ ਤੇ SP ਦਾ, ਉਦੋਂ ਤੱਕਰ ਮੈਂ ਸਮਝਦਾ ਉਹ ਪਰਿਵਾਰ ਜਿਹੜਾ ਹੈਗਾ ਉੱਥੇ ਬੈਠਾ ਪੈਸੇ ਦਾ ਭੁੱਖਾ ਨਹੀਂ ਹੈ। ਉਹਨਾਂ ਦਾ ਨੌਜਵਾਨ ਪੁੱਤ ਗਿਆ 21-22 ਸਾਲ ਦਾ, ਤੇ ਕੀ ਕਰੋੜ ਰੁਪਈਆ ਉਹਨਾਂ ਦਾ ਨੌਜਵਾਨ ਪੁੱਤ ਵਾਪਸ ਲਿਆਊਗਾ? ਇਹ ਭਗਵੰਤ ਮਾਨ ਦੀ ਮਨਸ਼ਾ ਹੈ ਵੀ ਹਰ ਇੱਕ ਚੀਜ਼ ਨੂੰ ਪੈਸੇ ਨਾਲ ਤੋਲਣਾ। ਇਹ ਪੈਸੇ ਦੀ ਲੋੜ ਨਹੀਂ, ਉਸ ਪਰਿਵਾਰ ਨੂੰ ਇਨਸਾਫ ਦੀ ਲੋੜ ਹੈ।
ਇਹ ਟਰੈਕਟਰ ਮਾਰਚ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਕਈ ਦਿਨਾਂ ਤੋਂ ਜਿਹੜੇ ਸਾਡੇ ਕੀ ਕਿਸਾਨ ਭਰਾ ਆਪਣੀਆਂ ਹੱਕ ਲੈਣ ਲਈ, ਆਪਣੀ ਮੰਗਾਂ ਮੰਗਣ ਲਈ ਜਿਹੜੇ ਕਿ MSP ਦੀ ਜਿਹੜੀ ਲੈਣ ਵਾਸਤੇ ਜਿਹੜੀ ਕਿ ਉਹ ਦਿੱਲੀ ਜਾ ਰਹੇ ਸੀਗੇ, ਉਹਨਾਂ ਨੂੰ ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨਾਲ ਤਸ਼ੱਦਦਾਂ ਕੀਤੀ ਗਈਆਂ, ਉਹਨਾਂ ਤੇ ਡਾਂਗਾਂ ਵਰਾਈ ਗਈਆਂ, ਉਹਨਾਂ ਦੇ ਸਿਰ ਤੇ ਸਿਰ ਪਾੜੇ ਗਏ, ਗੋਲੀਆਂ ਮਰਾਈ ਗਈਆਂ। ਅੱਜ ਉਹਨਾਂ ਦੇ ਰੋਸ਼ ਮਾਰਚ ਅਸੀਂ ਅੱਜ ਟਰੈਕਟਰ ਮਾਰਚ ਕੱਢਿਆ ਤੇ ਇੱਕ ਸਾਡਾ ਭਰਾ ਜਿਹੜਾ ਕਿ ਕਿਸਾਨ ਭਰਾ ਜਿਹੜਾ ਕਿ ਪਿਛਲੇ ਦਿਨੀ ਉਸ ਖਨੌਰੀ ਬਾਰਡਰ ਤੇ ਜਿਸ ਦਾ ਗੋਲੀ ਲੱਗਣ ਨਾਲ ਸ਼ਹੀਦ ਹੋ ਗਿਆ, ਉਹਦੇ ਇਨਸਾਫ ਦੀ ਮੰਗ ਕਰਨ ਵਾਸਤੇ ਅੱਜ ਇਹ ਟਰੈਕਟਰ ਮਾਰਚ ਕੱਢਿਆ ਗਿਆ ਕਿ ਸਾਨੂੰ ਉਸ ਪਰਿਵਾਰ ਨੂੰ ਜਿਹੜੀ ਕਿ ਉਹਨਾਂ ਨੇ ਝੂਠੀ FIR, ਇੱਕ ਮਤਲਬ ਜ਼ੀਰੋ FIR ਜਿਹਨੂੰ ਕਹਿੰਦੇ ਆ, ਜਿਹਦਾ ਕਿ ਕੋਈ ਤੁੱਕ ਨਹੀਂ ਜਿਸ FIR ਦਾ, ਅੱਖਾਂ 'ਚ ਇੱਕ ਮਿੱਟੀ ਪਾਉਣ ਵਾਲੀ ਜਿਹੜੀ ਗੱਲ ਕਰਨ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਜਿਹੜੀ ਕਿ FIR ਕਰਤੀ ਹੈ, ਉਹਦੇ ਰੋਸ 'ਚ ਅੱਜ ਅਸੀਂ ਇੱਕ ਟਰੈਕਟਰ ਮਾਰਚ ਕੱਢਿਆ ਕਿ ਸਾਨੂੰ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਤੇ ਸਰਕਾਰ ਨੂੰ ਮੰਗ ਕਰਦੇ ਕਿ ਜਿਸ ਅਫਸਰ ਨੇ, ਜਿਸ ਸਰਕਾਰ ਦੇ ਜਿਨ੍ਹਾਂ ਅਹੁਦੇ ਤੇ ਬੈਠੇ ਲੀਡਰਾਂ ਨੇ ਜਿਸ ਦਾ ਇਸ ਦਾ ਧਰਨੇ ਤੇ ਜਾਂ ਉਸ ਤੇ ਬੈਠੇ ਕਿਸਾਨਾਂ ਤੇ ਜਿਨ੍ਹਾਂ ਨੇ ਇਹ ਲਾਠੀਆਂ ਵਰਾਈਆਂ ਜਾਂ ਗੋਲੀਆਂ ਚਲਾਈਆਂ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਤੇ ਜਿਹੜੇ ਸਾਡੇ ਪੰਜਾਬ ਸਰਕਾਰ ਨੂੰ ਬੇਨਤੀ ਕਰਨ ਵਾਸਤੇ ਕੀਤਾ ਕਿ ਸਾਡੀ ਸਟੇਟ 'ਚ ਵੜ ਕੇ ਦੂਜੇ ਹਰਿਆਣੇ ਦੀ ਪੁਲਿਸ ਨੇ ਸਾਡੇ ਕਿਸਾਨ ਭਰਾਵਾਂ ਦੀ ਜਿਹੜੀਆਂ ਤਸ਼ੱਦਦਾਂ ਕੀਤੀਆਂ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹਦੇ ਰੋਸ 'ਚ ਅੱਜ ਅਸੀਂ ਟਰੈਕਟਰ ਮਾਰਚ ਕੀਤਾ ਤੇ ਇਹ ਟਰੈਕਟਰ ਮਾਰਚ ਅੱਜ ਦਿੱਤਾ ਕੀਤਾ। ਜੇ ਸਰਕਾਰ ਨੇ ਜੇ ਇਹਨਾਂ ਦੀਆਂ ਸਾਡੀਆਂ ਮੰਗਾਂ ਨਾ ਪੂਰੀ ਕੀਤੀਆਂ, ਇਹ ਟਰੈਕਟਰ ਮਾਰਚ ਅਸੀਂ ਖਨੌਰੀ ਸ਼ੰਭੂ ਬਾਰਡਰ ਤੱਕ ਬਿਲਕੁਲ ਲੈ ਕੇ ਜਾਵਾਂਗੇ ਜੀ।
ਸਰਕਾਰ ਵੱਲੋਂ ਵੈਸੇ ਸਹਾਇਤਾ ਕੀਤੀ ਗਈ ਹੈ ਪਰਿਵਾਰ ਦੀ?
ਦੇਖੋ, ਕੋਈ ਸਹਾਇਤਾ ਨਹੀਂ ਕੀਤੀ ਗਈ। ਸਾਡੀ ਸਰਕਾਰ 'ਚ ਵੀ ਕਿਸਾਨ ਧਰਨਾ ਹੋਇਆ ਸੀਗਾ, ਸਾਡੇ ਜੇ 700 ਕਿਸਾਨ ਸ਼ਹੀਦ ਹੋਏ ਸੀਗੇ, ਅਸੀਂ ਉਹਨਾਂ ਨੂੰ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਜਾਂ ਹੋਰ ਵੀ ਜਿਸ ਤਰ੍ਹਾਂ ਦੀ ਉਹਨਾਂ ਨੂੰ ਮਦਦ ਦੀ ਲੋੜ ਸੀ ਜ਼ਰੂਰ ਕੀਤੀ। ਮਗਰ ਹਜੇ ਤੱਕ ਇਹਨਾਂ ਦੀਆਂ ਇਹ ਭਗਵੰਤ ਮਾਨ ਸਰਕਾਰ ਡਬਲ ਡਬਲ ਗੱਲਾਂ ਕਰਦਾ ਹੈ, ਕਰਦਾ ਕੁਝ ਨਹੀਂ, ਸਿਰਫ ਝੂਠ ਦੀਆਂ ਗੱਲਾਂ ਜਿਹੜੀਆਂ ਇਹ ਝੂਠ ਬੋਲਦਾ, ਹੋਰ ਕੁਝ ਨਹੀਂ ਇਹਦੇ ਕੋਲ ਹੈਗਾ ਪੱਲੇ।
ਸਰਕਾਰੀ ਨੌਕਰੀ ਦਿੱਤੀ ਆ?
ਬਿਲਕੁਲ ਨਹੀਂ ਹਜੇ ਕੁਝ ਦਿੱਤਾ ਜੀ। ਸਰਕਾਰੀ ਨੌਕਰੀ ਜੇ ਕਿਸੇ ਦਾ ਤੁਸੀਂ ਮੁੰਡਾ ਇਦਾਂ ਸ਼ਹੀਦ ਹੋ ਜੇ, ਉਹਨਾਂ ਨੂੰ ਨੌਕਰੀਆਂ ਦੀ ਗੱਲਾਂ ਕਰਦੇ ਹੋ, ਹਜੇ ਕੁਝ ਨਹੀਂ, ਹਜੇ ਗੱਲਾਂ 'ਚ ਹੀ ਹੈ, ਜਦੋਂ ਕਰਨਗੇ ਉਦੋਂ ਅਸੀਂ ਵੇਖਾਂਗੇ। ਇਹ ਬੜੀ ਮਾੜੀ ਗੱਲ ਹੈ, ਸ਼ਰਮਨਾਕ ਗੱਲ ਹੈ ਭਗਵੰਤ ਮਾਨ ਵਾਸਤੇ ਵੀ, ਆਪਣੇ ਪੰਜਾਬ ਜਿਹੜਾ ਕਿ ਆਪਣੇ ਕਿਸਾਨਾਂ ਦਾ ਪੁੱਤ ਸਮਝਦਾ ਸੀ, ਅੱਜ ਕਿਸਾਨਾਂ ਨਾਲ ਇਹ ਹਾਲਾਤ ਕਰਨ ਦੇ ਜਿਹੜਾ ਤੁਲ ਗਿਆ ਸੀ, ਇਹਦੀ ਨਿੰਦਾ ਕਰਦੇ ਹਾਂ।